ਇਹ ਦੇਖੋ, ਪਾੜ ਦੇਖੋ ਕਿੱਡਾ ਬਾਈ। ਸਰਾਲਾ ਜ਼ਿਲ੍ਹਾ ਪਟਿਆਲਾ ਬਾਈ, ਫੁੱਲ ਨੱਕਾ ਟੁੱਟ ਗਿਆ ਯੋ। ਇਹ ਇੱਧਰ ਵੀ ਚੱਲ ਗਏ ਬਾਈ। ਸਾਰੇ ਪਾਸੇ ਪਾਣੀ ਪਾਣੀ। ਚੱਲਦੀ ਹੋਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਬਾਈ। ਚੱਲਦੀ ਹੋਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਬਾਈ। ਉਹਦੇ ਸਰਾਲਾ ਨੱਕਾ ਟੁੱਟ ਗਿਆ ਬਾਈ ਨਹਿਰ ਮਾ, ਬਹੁਤ ਤਗੜਾ ਪਾੜ ਪੈ ਗਿਆ ਬਾਈ। ਇਹ ਉਹਦੇ ਦਰਖਤ ਕਿਸ ਤਰ੍ਹਾਂ ਜਾ ਰਹੇ ਬਾਈ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਬਾਈ। ਸਰਾਲਾ ਨਹਿਰ ਮਾ ਨੱਕਾ ਟੁੱਟ ਗਿਆ ਉਹ। ਬਾਈ, ਉਹ ਨਹਿਰ ਕੇ ਵਿੱਚ ਨੱਕਾ ਦੇਖੋ ਕਿੱਡਾ ਪਾੜ ਪੈ ਗਿਆ ਬਾਈ। ਕਈ ਕਈ ਜਗ੍ਹਾ ਪਾੜ ਪੈ ਰਹੇ ਬਾਈ। ਉਹ ਉਹਦੇ ਅੱਗੇ ਅੱਗੇ ਪਾੜ ਪੈਣ ਲੱਗ ਰਿਹਾ ਦੇ, ਉਹ ਦੇਖੋ। ਚੱਲਦੀ ਹੋਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਬਾਈ।